ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੋ ਰਿਹਾ ਹੈ ਵਾਧਾ। ਬਾਘਾ ਪੁਰਾਣਾ ਵਿਖੇ ਮੋਗਾ ਰੋਡ ਉੱਪਰ ਦਿਨ ਦਿਹਾੜੇ ਵਰਨਾ ਕਾਰ ਵਿੱਚ ਆਏ ਲੁਟੇਰਿਆਂ ਨੇ ਕਿਵੇਂ ਖੋਹਿਆ ਬੇਬੇ ਕੋਲੋਂ ਪੈਸਿਆਂ ਦਾ ਭਰਿਆ ਬੈਗ ਅਤੇ ਹੋਏ ਫਰਾਰ। ਘਟਨਾ ਹੋਈ CCTV ਕੈਮਰੇ ਵਿੱਚ ਕੈਦ। ਬੇਬੇ ਨੇ ਕੀਤਾ ਕੈਮਰੇ ਸਾਹਮਣੇ ਆਪਣਾ ਦੁੱਖ ਸਾਂਝਾ। ਬਾਘਾ ਪੁਰਾਣਾ ਤੋਂ ਸਾਡੇ ਸਹਿਯੋਗੀ ਸੰਦੀਪ ਕੁਮਾਰ ਦੀ ਰਿਪੋਰਟ।
ਇਹ ਆ ਗਈ ਗੱਡੀ।
ਵਰਨਾ ਵੇਖਿਆ, ਵਰਨਾ ਗੱਡੀ ਆ।
ਬਸ।
ਕੇ ਆਈ ਉੱਥੋਂ ਮੈਂ ਆ ਕੇ ਮੈਂ ਮੋਗੇ ਜ਼ਿਲ੍ਹੇ ਦੇ ਪੈਸੇ ਦੇਣੇ ਸੀ ਲੱਖ ਰੁਪਈਆ। ਮੈਂ ਕਿਹਾ ਮੈਂ ਇਹਨਾਂ ਦਾ ਵੀ ਦੇ ਜਾ। ਉਹਨਾਂ ਦੇ ਜਦੋਂ ਮੈਂ ਐ ਪੌੜੀ ਦਰਵਾਜ਼ੇ ਤੇ ਚੜਨ ਲੱਗੀ ਸੀ, ਉਹਨਾਂ ਦਾ ਹਜੇ ਗੇਟ ਨਹੀਂ ਸੀ ਖੁੱਲ੍ਹਾ ਹੈਗਾ। ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ, ਇੱਕ ਗੱਡੀ 'ਚ ਬੈਠਾ ਸੀਗਾ। ਮੇਰੇ ਕੋਲੇ ਲਾਲ ਰੰਗ ਦਾ ਲਿਫਾਫਾ, ਨਰੰਜਨ ਕੋਟਕਪੂਰੇ ਵਾਲਿਆਂ ਦਾ ਲਿਫਾਫਾ ਹੈ। ਉਹਦੇ ਵਿੱਚ ਮੇਰਾ ਲਾਲ ਰੰਗ ਦਾ ਪਰਸ ਆ, ਸਾਰੇ ਮੇਰੇ ਡਾਕੂਮੈਂਟ ਵਿੱਚ ਮੇਰੇ ਪੈਸੇ ਆ। ਜਦੋਂ ਮੈਂ ਇੰਜ ਫੜਿਆ ਸੀਗਾ, ਉਹ ਮੁੰਡਾ ਲਾਲ ਟੀ-ਸ਼ਰਟ ਵਾਲਾ ਆਇਆ, ਕਾਲਾ ਪਜਾਮਾ ਪਾਇਆ, ਉਹਨੇ ਮੇਰੇ ਤੋਂ ਖੋਹਿਆ। ਮੈਂ ਉਹਦੀ ਪੁੱਤ ਐਂ ਕਰਕੇ ਬਾਂਹ ਫੜ ਲਈ, ਉਹ ਭੱਜ ਕੇ ਗੱਡੀ 'ਚ ਵੜ ਗਿਆ। ਮੈਂ ਗੱਡੀ ਦਾ ਉਹ ਦੂਜਾ ਹੈਂਡਲ ਫੜ ਕੇ ਅੰਦਰ ਵੜੀ। ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ, ਉਹਨੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢਤਾ। ਮੈਂ ਡਿੱਗ ਪਈ, ਉੱਥੇ ਰੌਲਾ ਪਾਇਆ। ਇੱਕ ਮੋਟਰਸਾਈਕਲ ਵਾਲਾ ਜ਼ਰੂਰ ਮਗਰ ਲੱਗਾ, ਹੋਰ ਨਹੀਂ ਉੱਥੇ ਮੇਰੇ ਚੰਗਾ।
ਕਿਹੜੀ ਬੈਂਕ ਕਿਹੜੀ ਸੀ?
ਬੈਂਕ ਐਕਸਿਸ ਬੈਂਕ ਮੁੱਦਕੀ।
ਐਕਸਿਸ ਮੁੱਦਕੀ ਰੋਡ ਤੇ ਇਹ ਸਾਰਾ ਕੁਝ ਉੱਥੇ ਹੋਇਆ?
ਨਹੀਂ, ਇਹ ਮੋਗੇ ਰੋਡ ਤੇ।
ਇਹ ਮੋਗੇ ਰੋਡ ਤੇ ਹੋਇਆ?
ਮੈਂ 1.5 ਲੱਖ ਰੁਪਈਆ ਭਰ ਕੇ ਉਧਰੋਂ ਆ ਗਈ ਆਟੋ ਤੇ।
ਇਹਦਾ ਮਤਲਬ ਤੁਹਾਡੇ ਮਗਰ ਲੱਗੇ ਹੋਏ ਸੀ ਉਹ?
ਇਹ ਨਹੀਂ ਮੈਨੂੰ ਪਤਾ ਵੀ ਉੱਥੋਂ ਮੇਰੇ ਮਗਰ ਲੱਗ ਗਏ। ਮੈਂ ਆਟੋ ਤੇ ਆ ਗਈ ਹਾਂ। ਜਦੋਂ ਮੈਂ ਆਟੋ ਇੱਥੋਂ ਉਤਰ ਕੇ ਵੀ ਥਾਂ ਸੁਨਿਆਰੇ ਦੇ ਵੜਨ ਲੱਗੀ, ਉਦੋਂ ਖੋਏ ਉਹਨਾਂ ਨੇ ਮੇਰੇ ਤੋਂ। ਇੱਕ ਮੁੰਡੇ ਦੇ ਲਾਲ ਟੀ-ਸ਼ਰਟ ਆ, ਕਾਲਾ ਪਜਾਮਾ, ਇੱਕ ਦੇ ਚਿੱਟੀ ਟੀ-ਸ਼ਰਟ ਆ, ਕਾਲਾ ਪਜਾਮਾ। ਇੱਕ ਉਹ ਜਿਹੜਾ ਚਲਾਉਂਦਾ ਸੀ, ਉਹਦੇ ਮੂਹਰੇ ਮੈਂ ਬਹਿਣ ਲੱਗੀ ਆ, ਉਹ ਖੋਲ ਕੇ ਗੱਡੀ ਉਹਨੇ ਮੈਨੂੰ ਲੱਤ ਮਾਰ ਕੇ ਬਾਹਰ ਸਿੱਟਤਾ, ਮੈਂ ਡਿੱਗ ਪਈ।
ਕਿੰਨੀ ਟੋਟਲ ਅਮਾਉਂਟ ਸੀਗੀ ਤੁਹਾਡੀ?
ਮੈਂ 5 ਲੱਖ ਰੁਪਈਆ ਲੈ ਕੇ ਆਈ, 7 ਲੱਖ ਦੀ ਮੇਰੀ ਉੱਥੇ ਲਿਮਟ ਸੀਗੀ, ਮੈਂ ਡੇੜੀ ਭਰਿਆ ਮੈਨੂੰ।
ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਕੋਈ?
ਮੇਰੇ ਬਾਹਰ ਆ, ਮੈਂ ਕੱਲੀ ਉੱਥੋਂ ਬਾਹਰੋਂ ਪੈਸੇ ਉਹਨਾਂ ਨੇ ਕੱਲੇ ਸੀ।
ਇਕੱਲੇ ਸੀ ਤੁਸੀਂ? ਤੇ ਇਹ ਮੋਗਾ ਰੋਡ ਤੇ ਕਿਹੜੀ ਦੁਕਾਨ ਦੀ ਗੱਲ ਕਰਦੇ ਤੁਸੀਂ?
ਮੋਗਾ ਜ਼ਿਲ੍ਹੇ।
ਜੁਐਲਰ ਮੋਗਾ, ਆਹ ਕਿਹੜੇ ਹੋ? ਹਾਂ।
ਨਹੀਂ, ਜਿਹੜਾ ਮੋਗੇ ਤੋਂ ਆਉਂਦਾ ਹੈ।
ਉਹ ਬਾਬਾ ਰੋਡ ਗਲੀ ਦੇ ਸਾਹਮਣੇ ਜੀ।
ਅੱਛਾ, ਉਹ ਉਹਨਾਂ ਦੇ ਚਲੇ ਗਏ, ਉੱਥੋਂ ਸਾਰੀ ਘਟਨਾ ਵਾਪਰੀ ਆ ਤੇ ਉੱਥੇ CCTV ਤਾਂ ਹੋਊਗੀ।
ਹਾਂ, ਉੱਥੇ ਵਾਧੂ ਕੈਮਰੇ ਹੈਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਰਾਜੇਆਣੇ ਦੀ ਪੁੱਤ। ਮੈਂ ਨਾਲੇ ਸਵੇਰੇ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਨਾ ਮੈਂ ਨਹੀਂ ਭਰ ਕੇ ਆਉਣੇ, ਮੈਨੂੰ ਆਂਹਦੇ ਆਪਣੀ ਲਿਮਟ ਭਰਿਆ, ਵਿਆਜ ਪਈ ਜਾਂਦਾ।
ਕੋਈ ਆਉਂਦਾ ਤੁਹਾਡਾ ਕੋਈ ਬੰਦਾ ਮਗਰ ਨਾਲ ਆਇਆ?
ਪਿੰਡ ਦੇ ਮੈਂਬਰ ਹੁੰਦੇ ਆ।
ਕਿਹਨੂੰ ਕਿਹਾ ਤੁਸੀਂ?
ਇੱਕ ਸੁਖਵੀਰ, ਇੱਕ ਗੁਰਦੀਪ ਸਿੰਘ ਦੀਪਾ।
ਹੋਰ ਕਿਸੇ ਨੂੰ ਕਹਿਣ ਦੀ ਲੋੜ ਹੈ, ਮੈਂ ਕਹਿ ਦਿਆਂ।
ਕਿੰਨੇ ਕਿੰਨੇ ਜਾਣੇ ਸੀਗੇ ਉਹ?
ਉਹ ਦੋ ਜਾਣੇ ਹੀ ਆ ਪੁੱਤ।
ਗੱਡੀ ਦੇ ਵਿੱਚ ਤੁਸੀਂ ਕੋਈ ਨੰਬਰ ਵਗੈਰਾ ਨੋਟ ਕੀਤਾ ਗੱਡੀ ਦਾ?
ਦੋ ਜਾਣੇ। ਮੈਨੂੰ ਤਾਂ 40 67 ਹੀ ਦਿਸਿਆ, 40 67 ਵਾਲੇ ਮੁੰਡੇ ਕਹਿੰਦੇ ਸਾਡੀ ਗੱਡੀ ਆ।
ਉਹ ਨਹੀਂ।
440।